ਉਹਨਾਂ ਨੇ ਭਾਜੀ ਇਦਾਂ ਹੀ ਆਣ ਕੇ, ਉਹ ਸੁੱਤਾ ਸੀ ਬੇਟਾ ਮੇਰਾ ਇਸ ਟਾਈਮ ਇੱਥੇ ਮੰਜੀ ਤੇ, ਉਹਨਾਂ ਫੜ ਕੇ ਉਹਨੂੰ ਧੂਇਆ ਵਾ ਮੰਜੀ ਤੋਂ, ਠਾਲ ਕੇ ਬਸ ਚੁੱਕ ਕੇ ਤੇ ਲੈ ਗਏ ਆ। ਮੇਰੀ ਬੇਟੀ ਨੂੰ ਦੰਦਕਲ ਪੈ ਗਈ ਆ। ਉਹ ਕਹਿੰਦੇ ਆ ਵੀ ਇਹਨੂੰ ਵੀ ਚੁੱਕੋ ਨਾਲ ਹੀ, ਤੇਰਾ ਵੀ ਕੁੜੀਏ ਹੱਥ ਹੈਗਾ ਵਾ। ਮੇਰੀ ਬੇਟੀ ਇੰਨੇ ਜੋਗੀ, ਮੇਰੀ ਬੇਟੀ ਦੇ ਬੱਚੇ ਖਰਾਬ, ਕੇਸ ਖਰਾਬ ਹੋ ਗਏ ਆ। ਮੇਰੀ ਬੇਟੀ ਭਰਾ ਦੇ ਗਮ ਦੇ ਨਾਲ ਉਸ ਟਾਈਮ ਡਿੱਗ ਪਈ ਉੱਥੇ, ਮੈਂ ਉੱਪਰ ਡਿੱਗੀ ਉਹਦੇ। ਉਹਨਾਂ ਸਾਡੇ ਕੋਲ ਧੂ ਕੇ ਲੈ ਗਏ ਆ। ਆਂਢ ਗੁਆਂਢ ਸਾਡਾ ਆਇਆ ਵਾ, ਫਿਰ ਉਹਨਾਂ ਨੇ ਫੇਰ ਤੇ ਤਰਲੇ ਪਾਏ ਆ। ਚਾਚੇ ਤਾਏ ਤੇ ਵਿਚਾਰੇ ਆਪਣੇ ਕੰਮੀ ਧੰਮੀ ਸੀ, ਹੋਰ ਵੀ ਚਾਚੇ ਤਾਏ ਸਾਡੇ ਆਏ ਆ। ਉਹਨਾਂ ਨੇ ਕਿਹਾ, ਉਹਨਾਂ ਕਿਸੇ ਦੇ ਨਹੀਂ ਮੰਨੀ। ਉਹਨਾਂ ਸ਼ੀਸ਼ੇ 'ਚ ਬੰਦ ਕਰਕੇ ਉਹਨੂੰ ਗੱਡੀ 'ਚ ਲੈ ਗਏ ਆ। ਅੱਗੇ ਦਾ ਸਾਨੂੰ ਨਹੀਂ ਪਤਾ ਵੀ ਕਿੱਥੇ ਗੁਪਤ ਕੀਤਾ, ਕੀ ਕੀਤਾ।
ਜਿੱਦਾਂ ਕਹਿੰਦੇ ਜਾਸੂਸੀ ਕਰਦਾ ਰਿਹਾ ਉਹ।
ਆਈ ਹਾਂਜੀ।
ਕਹਿੰਦੇ ਜਿ- ਪੁਲਿਸ ਲਈ ਜਾਸੂਸੀ ਕਰਦਾ ਰਿਹਾ।
ਨਹੀਂ ਭਾਜੀ, ਸਾਨੂੰ ਇਹ ਨਹੀਂ, ਉਹਨੇ ਬੱਚੇ ਸਾਡੇ ਨੇ ਕਦੀ ਇਹ ਕੰਮ ਤੇ ਨਹੀਂ ਕੀਤਾ। ਸਾਡੇ ਖੁਦ ਲਾਗੇ ਰਹਿੰਦਾ ਰਿਹਾ ਵਾ, ਇਹ ਕੰਮ ਨਹੀਂ ਕਦੀ ਕੀਤਾ ਵਾ। ਹਾਂਜੀ।
ਕੀ ਕਹਿਣਾ ਚਾਹੋਗੇ, ਕੀ ਹੋਣਾ ਚਾਹੀਦਾ ਹੁਣ?
ਭਾਜੀ, ਇਹਦਾ ਸਾਨੂੰ ਇਨਸਾਫ ਚਾਹੀਦਾ ਵਾ।
ਜਾਂਚ ਹੋਣੀ ਚਾਹੀਦੀ।
ਹਾਂ, ਇਹ ਸਾਨੂੰ ਚਾਹੀਦੀ ਇਹਦੀ ਸੱਚਾਈ ਪੂਰੀ, ਸਾਡੇ ਬੱਚੇ ਨਾਲ ਸੱਚਾਈ ਹੋਏ ਵੀ। ਅਸੀਂ ਬੜੇ ਔਖੇ ਆ ਭਾਜੀ ਬੱਚੇ ਹੱਥੋਂ, ਅਸੀਂ ਜੰਮਿਆ ਪਾਲਿਆ ਭਾਜੀ ਇਹਦੇ ਵਾਸਤੇ ਥੋੜ੍ਹਾ।
ਬੰਦੇ ਲੱਕੜ ਦਾ ਵਪਾਰ ਕਰਦੇ ਆ।
ਆਪਣਾ ਨਾਂ- ਆਪਣਾ ਨਾਂ- ਆਪਣਾ ਨਾਂ ਦੱਸ ਦਿਓ ਤੇ ਬੇਟੇ ਦਾ ਕੀ ਨਾਂ ਸੀ ਤੇ ਕੀ
ਇੱਕ ਮਿੰਟ, ਆਪਣਾ ਨਾਮ ਦੱਸੋ।
ਸੁਖ ਸੁਖਪ੍ਰੀਤ।
ਗੱਲਬਾਤ, ਕਦੋਂ ਪਤਾ ਲੱਗਾ? ਸਾਹਮਣੇ ਹਾਂਜੀ, ਕੀ ਨਾਂ ਜੀ?
ਸੁਖਪ੍ਰੀਤ।
ਤੁਹਾਡਾ ਕੀ ਨਾਂ?
ਗੁਰਮੀਤ ਸਿੰਘ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਕੁਛ ਨਹੀਂ ਜੀ, ਸਾਨੂੰ ਅਜੇ ਸਾਨੂੰ ਕੋਈ ਪਤਾ ਨਹੀਂ, ਮੈਂ ਤਾਂ ਲੱਕੜ ਦਾ ਵਪਾਰ ਕਰਦੇ ਹਾਂ, ਸਾਨੂੰ ਕੋਈ ਇਸ ਬਾਰੇ ਕੋਈ ਨੌਲੇਜ ਨਹੀਂ ਜੀ।
ਕਦੋਂ ਬੇਟੇ ਨੂੰ ਫੜਿਆ ਘਰੋਂ?
ਇਹ ਚੌਦਾਂ ਨੂੰ ਜਾਂ ਪੰਦਰਾਂ ਨੂੰ ਇੱਥੇ ਖੜਾ ਜੀ।
ਕੀ ਕਹਿੰਦੇ ਜਦੋਂ?
ਇੱਥੋਂ ਘਰੋਂ ਲੈ ਗਏ, ਚੁੱਕ ਕੇ ਧੂ ਕੇ ਲੈ ਗਏ, ਸਾਨੂੰ ਪਤਾ ਨਹੀਂ ਲੱਗਾ ਕਦੋਂ ਲੈ ਗਏ ਲੈ ਗਏ ਮੁੜ ਕੇ ਦੱਸਿਆ ਨਹੀਂ ਕਿੱਥੇ ਲੈ ਗਏ, ਕਿੱਥੇ ਨਹੀਂ ਲੈ ਗਏ, ਸਾਨੂੰ ਕੋਈ ਪਤਾ ਨਹੀਂ ਉਹਦੇ ਬਾਰੇ।
ਕਿੰਨੇ ਵਜੇ ਘਰ ਨੂੰ ਆਏ, ਘਰ ਆਏ ਤੁਹਾਡੇ ਪੁਲਿਸ ਵਾਲੇ?
ਘਰ ਕੋਈ ਸਵੇਰੇ ਸਵੇਰੇ ਮਨੇਰੇ ਛੇ ਕੁ ਵਜੇ
ਸ਼ਾਮ ਨੂੰ?
ਅੱਛਾ, ਇੱਕ ਲੋਕ ਜਿਹੜੀ ਕਹਿੰਦੇ ਕਿ ਜਾਸੂਸੀ ਕਰਦਾ ਰਿਹਾ, ਫੋਟੋਆਂ ਹਿਮਾਚਲ ਤੱਕ ਬਾਰਡਰ ਦੀਆਂ ਜਾਂ ਹੋਰ ਫੋਟੋਆਂ ਕੁਝ ਖਿੱਚੀਆਂ ਇਹਨੇ ਜਾਂ ਕੁਝ ਇਹੋ ਜਿਹੀ ਕੋਈ ਗੱਲਾਂ ਭੇਜੀਆਂ?
ਦਾ ਟਾਈਮ। ਹਾਂਜੀ, ਸਾਨੂੰ ਕੋਈ ਪਤਾ ਨਹੀਂ,
ਉਹ ਗਿਆ ਸੀ ਕੋਈ ਹਿਮਾਚਲ ਜਾਂ ਕਿਤੇ?
ਕੋਈ ਪਤਾ ਨਹੀਂ ਗਿਆ ਜੀ ਕਿਤੇ, ਆਪਣੇ ਕੋਲ ਨਾ ਸਭ ਕੁਝ ਪਾਇਆ, ਆਪਣੇ ਕੋਲ ਜੋ ਕੀਤਾ ਇਹਨਾਂ ਨੇ ਆਪਣੇ ਕੋਲ ਕੀਤਾ, ਸਾਨੂੰ ਕੋਈ ਪਤਾ ਨਹੀਂ ਇਸ ਬਾਰੇ। ਉਹ ਲੱਕੜ ਦਾ ਵਪਾਰ ਕਰਦੇ, ਲੱਕੜ ਨਾਲ ਮਰਾ ਜਾਂਦੇ ਰਹੇ, ਹੁਸ਼ਿਆਰਪੁਰ ਵੀ ਲੱਕੜ ਲੈ ਕੇ ਜਾਂਦੇ ਰਹੇ, ਇੱਥੇ ਵੀ ਜਾਂਦੇ ਰਹੇ, ਪਿੰਡ ਵੀ ਨਾਲ ਦਿਹਾੜੀ ਜਾਂਦੇ ਰਹੇ ਬੰਦਿਆਂ ਨਾਲ। ਸਾਨੂੰ ਇਹ ਨਹੀਂ ਪਤਾ ਵੀ ਕੀ ਪਾ ਖੜਿਆ, ਕੀ ਨਹੀਂ ਕੀਤਾ ਨੇ, ਕੀ ਨਹੀਂ ਕੀਤਾ।
ਠੀਕ ਆ। ਦੱਸ ਦਿਓ ਜੀ ਆਪਣਾ ਕੀ ਨਾਂ ਹੈਗਾ, ਕਿਹੜਾ ਪਿੰਡ ਹੈਗਾ, ਜਿਹੜੇ ਬੱਚੇ ਦੇ ਉੱਪਰ ਆਰੋਪ ਲਗਾਏ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਮੈਂ ਜੀ ਅਹ, ਮੇਰਾ ਨਾਮ ਪਰਮਜੀਤ ਸਿੰਘ, ਪਿੰਡ ਮੇਰਾ ਆਦੀ। ਇਹ ਜੋ ਬੱਚਾ ਸੁਖਪ੍ਰੀਤ ਸਿੰਘ ਪੁੱਤਰ ਸਰਦਾਰ ਗੁਰਮੀਤ ਸਿੰਘ, ਪਿੰਡ ਆਦੀ ਤੋਂ, ਇਹ ਜਿਹੜੇ ਆਰੋਪ ਨੇ ਤਕਰੀਬਨ ਮੈਂ ਤੇ ਇੱਕ ਗੱਲ ਕਹਿ ਸਕਦਾ ਕਿ ਬੜਾ ਮਿਹਨਤੀ ਪਰਿਵਾਰ ਹੈ। ਜਿਹੜੇ ਇਹਨਾਂ ਦੇ ਫਾਦਰ ਸਾਹਿਬ ਮੇਰੇ ਲਾਗੇ ਬੈਠੇ ਨੇ, ਇੱਕ ਲੱਕੜ ਵਪਾਰੀ ਨੇ ਔਰ ਉਹਦੇ ਤੋਂ ਬਾਅਦ ਜਿਹੜਾ ਸੁਖਪ੍ਰੀਤ ਸਿੰਘ ਹੈ ਉਹ ਅ, ਸ਼ਾਇਦ ਪੰਦਰਾਂ ਨੂੰ ਜਾਂ ਚੌਦਾਂ ਨੂੰ ਘਰ ਦੇ ਵਿੱਚੋਂ ਪੁਲਿਸ ਵੱਲੋਂ ਚੁੱਕਿਆ ਗਿਆ ਤੇ ਉਹਦੇ ਤੋਂ ਬਾਅਦ ਜਿਹੜਾ ਉਹਦੇ ਤੇ ਪਰਚਾ ਆਨਲਾਈਨ ਕੀਤਾ ਗਿਆ ਉਹ ਦੇਸ਼ ਧਰੋਹੀ ਦਾ ਆ ਜਾਂ ਸ਼ਾਇਦ ਕੁਝ ਜਾਸੂਸੀ ਦਾ ਤੇ ਆ ਕੁਝ ਅ, ਗੋਲੀਆਂ ਗਾਲੀਆਂ ਦਾ ਵਿੱਚ ਦੱਸਦੇ ਨੇ ਕੋਈ ਜ਼ਿਕਰ ਕੀਤਾ ਗਿਆ।
ਪਰ ਇੱਕ ਗੱਲ ਅਸੀਂ ਜ਼ਰੂਰ ਕਹਿਣਾ ਚਾਹੁੰਦੇ ਹਾਂ, ਬੱਚੇ ਤੇ ਇੰਨਾ ਕੁਝ ਪਾਇਆ ਗਿਆ, ਘਰ ਵਾਲਿਆਂ ਨੂੰ ਬਿਲਕੁਲ ਇਹਦੇ ਬਾਰੇ ਖਬਰ ਨਹੀਂ ਕਿ ਉਹ ਬੱਚਾ ਜਿਹੜਾ ਜਾਸੂਸੀ ਉਹਨੇ ਕੀਤੀ ਹੈ, ਕਿੱਥੇ ਕੀਤੀ ਹੈ, ਕਿਹੜੇ ਬਾਰਡਰ ਦੀ ਕੀਤੀ ਹੈ। ਇੰਨਾ ਕੁਝ ਬੱਚੇ ਤੇ ਪਾ ਦਿੱਤਾ ਗਿਆ ਆ, ਇਹਦੇ ਬਾਰੇ ਪਰਿਵਾਰ ਨੂੰ ਬਿਲਕੁਲ ਨੌਲੇਜ ਨਹੀਂ ਹੈ। ਪਰਿਵਾਰ ਇਹਦੇ ਬਾਰੇ ਬਿਲਕੁਲ ਕੁਝ ਵੀ ਨਹੀਂ ਜਾਣਦਾ, ਬਿਲਕੁਲ ਨਹੀਂ ਜਾਣਦਾ।
ਕਿੰਨੀ ਪੜ੍ਹਾਈ ਕੀਤੀ ਬੇਟੇ?